ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ 30 ਪੌੜੀਆਂ ਦੇ ਪਾਠ ਸਮੇਤ ਵਿਆਖਿਆ ਜਪਜੀ ਸਾਹਿਬ ਦੇ ਪਾ ਰਹੇ ਹਾਂ, ਪਾ ਚੁੱਕੇ ਹਾਂ। ਅੱਜ ਆਪਾਂ 31ਵੀਂ ਪੌੜੀ ਦੀ ਵਿਚਾਰ ਹੈ ਜਿਹੜੀ ਵਿਆਖਿਆ, ਉਹ ਪਾਉਣ ਲੱਗੇ ਹਾਂ। ਜਿਨ੍ਹਾਂ ਨੇ ਪੁਰਾਣੀਆਂ ਵੀਡੀਓ ਪਾਠ ਦੀਆਂ ਜਾਂ ਵਿਆਖਿਆ ਦੀਆਂ ਨਹੀਂ ਸੁਣੀਆਂ, Labh Singh Mansa ਦੇ ਨਾਂ ਤੇ ਪੇਜ ਬਣਿਆ, Labh Singh Mansa ਦੇ ਨਾਂ ਤੇ ਫੇਸਬੁੱਕ ਆਈਡੀ ਹੈ ਤੇ Labh Singh Mansa ਦੇ ਨਾਂ ਤੇ YouTube channel ਹੈ। ਜਿਨ੍ਹਾਂ ਵੀਰਾਂ ਨੇ ਵੀਡੀਓ ਦੇਖੀਆਂ ਨੇ, ਲਾਈਕ ਕੀਤਾ ਹੈ, ਸ਼ੇਅਰ ਕੀਤਾ ਹੈ, ਕਮੈਂਟ ਕੀਤਾ ਹੈ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਜਿਹੜੇ ਰਹਿੰਦੇ ਨੇ ਉਹ ਵੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤਾਂ ਕਿ ਜਿਹੜੀ ਗੁਰੂ ਦੀ ਗੱਲ ਹੈ ਉਹ ਜ਼ਿਆਦਾ ਜਗ੍ਹਾ ਤੇ ਫੈਲੇ, ਤੇ ਤਾਂ ਕਰਕੇ ਜਿਹੜੀ ਵੀ ਉਹਨਾਂ ਦੇ ਸਵਾਲ ਜਵਾਬ ਹੋਣਗੇ ਕਿਸੇ ਗੁਰਮੁਖ ਪਿਆਰੇ ਦੇ, ਉਹਨਾਂ ਦਾ ਵੀ ਆਪਾਂ ਜਵਾਬ ਦੇ ਸਕਾਂਗੇ, ਤਾਂ ਕਿਉਂਕਿ ਜਿਹੜੀ ਵਿਚਾਰ ਹੈ ਉਹ ਕਲੀਅਰ ਹੋ ਸਕੇ। ਕੋਸ਼ਿਸ਼ ਤਾਂ ਇਹ ਹੈ ਵੀ ਆਪਾਂ ਗੁਰਬਾਣੀ ਮੁਤਾਬਕ ਗੁਰਬਾਣੀ ਦੇ ਅਰਥ ਗੁਰਬਾਣੀ ਦੇ ਵਿੱਚੋਂ ਹੀ ਆਪਾਂ ਕਰਦੇ ਹਾਂ। ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਆਸਣ, ਹੁਣ ਉਸ ਪਰਮਾਤਮਾ ਦਾ ਜਿਹੜਾ ਆਸਣ ਹੈ ਉਹ ਕਿੱਥੇ ਹੈ? ਕਬੀਰ ਸਾਹਿਬ ਕਹਿੰਦੇ, ਮੈਂ ਭਾਈ ਹਜ ਕਾਬੇ ਹੋਂ ਜਾਏ ਥਾ, ਆਗੈ ਮਿਲਿਆ ਖੁਦਾਏ। ਕਹਿੰਦੇ ਅਸੀਂ ਰੱਬ ਨੂੰ ਭਾਲਣ ਵਾਸਤੇ, ਹਜ ਕਰਨ ਵਾਲ ਲਈ ਕਾਬੇ ਜਾਣ ਵਾਸਤੇ ਮੈਂ ਗਿਆ ਤੇ ਮੈਨੂੰ ਰਸਤੇ ਦੇ ਵਿੱਚ ਅੱਗੇ ਨਾ ਖੁਦਾ ਮਿਲ ਗਿਆ। ਕਹਿੰਦੇ ਸਾਈਂ ਮੁਝ ਸਿਉ ਲਰ ਪਰਿਆ, ਕਹਿੰਦੇ ਪਰਮਾਤਮਾ ਭਾਈ ਮੇਰੇ ਨਾਲ ਲੜ ਪਿਆ। ਤੁਝ ਕਿਨ ਫਰਮਾਈ ਗਾਏ, ਤੈਨੂੰ ਇਹ ਕਿਹਨੇ ਕਿਹਾ ਵੀ ਮੈਂ ਕਿਸੇ ਸਪੈਸ਼ਲ ਜਗ੍ਹਾ ਤੇ ਰਹਿਣਾ? ਤੈਨੂੰ ਕਿਹਨੇ ਕਿਹਾ ਵੀ ਮੈਂ ਸਪੈਸ਼ਲ ਜਗ੍ਹਾ ਤੇ ਰਹਿਣਾ? ਕਬੀਰ ਸਾਹਿਬ ਦਾ ਮਤਲਬ ਸੀ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਕੋਈ ਵੀ ਐਸੀ ਜਗ੍ਹਾ ਨਹੀਂ ਜਿੱਥੇ ਸਪੈਸ਼ਲ ਰਹਿੰਦਾ ਹੋਵੇ, ਕੋਈ ਵੀ ਐਸੀ ਜਗ੍ਹਾ ਨਹੀਂ ਜਿੱਥੇ ਉਹ ਨਾ ਹੋਵੇ। ਮਹਾਰਾਜ ਕਹਿੰਦੇ ਭਾਈ ਉਹਦਾ ਆਸਣ ਲੋਏ ਲੋਏ ਭੰਡਾਰ, ਉਹਦਾ ਭੰਡਾਰਾ ਤੇ ਉਹਦਾ ਆਸਣ ਹਰ ਭਵਨ ਦੇ ਉੱਤੇ ਹੈ, ਹਰ ਭਵਨ ਦੇ ਉੱਤੇ, ਤਿੰਨਾਂ ਭਵਨਾਂ ਦੇ ਵਿੱਚ ਉਹਦਾ ਆਸਣ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ। ਜਲ ਦੇ ਵਿੱਚ ਵੀ ਉਹਦਾ ਆਸਣ ਹੈ, ਥਲ ਦੇ ਧਰਤੀ ਦੇ ਵਿੱਚ ਵੀ ਉਹਦਾ ਆਸਣ ਹੈ। ਆ ਮਹੀਅਲ ਜਿਹੜਾ ਖਾਲੀ ਥਾਂ ਹੈ ਜਿੰਨਾ ਵੀ, ਸਾਰੀ ਖਾਲੀ ਥਾਂ ਦੇ ਵਿੱਚ ਉਹ ਪੂਰਨ ਤੌਰ ਤੇ ਪੂਰਿਆ ਹੋਇਆ ਹੈ।
ਹੁਣ ਮਹਾਰਾਜ ਕਹਿੰਦੇ, ਲੋਏ ਲੋਏ ਭੰਡਾਰ, ਹਰੇਕ ਭਵਨ ਦੇ ਉੱਤੇ ਉਹਦਾ ਆਸਣ ਵੀ ਹੈ ਤੇ ਉਹਦਾ ਭੰਡਾਰ ਵੀ ਹੈ। ਧਰਤੀ ਤੇ ਉਹਦਾ ਆਸਣ ਵੀ ਹੈ ਤੇ ਉਹਦਾ ਭੰਡਾਰ ਵੀ। ਉਹ ਭੰਡਾਰਾ ਅਸੀਂ ਖਾ ਰਹੇ ਹਾਂ। ਫਲ ਫਰੂਟ, ਅਨਾਜ, ਕਿੰਨਾ ਅਸੀਂ ਹਵਾ ਲੈ, ਸਾਹ ਲੈ ਰਹੇ ਹਾਂ, ਅਸੀਂ ਕਿੰਨਾ ਕੁਛ ਖਾ ਰਹੇ ਹਾਂ। ਕਹਿੰਦੇ, ਜੋ ਕਿਛ ਪਾਇਆ ਸੋ ਏਕਾ ਵਾਰ। ਐਸਾ ਇੱਕ ਸਿਸਟਮ, ਨਿਯਮ ਬਣਾਇਆ ਹੈ, ਜਿਹੜੇ ਭਵਨ ਤੇ ਤੁਸੀਂ ਜਾਓਗੇ, ਕਿਸੇ ਤਾਰੇ ਤੇ ਵਗ ਜਾਓ, ਕਿਸੇ ਚੰਦ ਤੇ ਵਗ ਜਾਓ, ਸਾਰੇ ਕਰੋੜਾਂ ਖਰਬਾਂ ਭਵਨ ਨੇ। ਕਰੋੜਾਂ ਖਰਬਾਂ ਹੀ ਆਕਾਸ਼ ਪਤਾਲ ਬਣ ਜਾਂਦੇ ਆ। ਜਿੱਥੇ ਜਾਓਗੇ ਉੱਥੇ ਹੀ ਆਕਾਸ਼ ਵੀ ਉੱਪਰ ਬਣ ਜਾਣਾ ਤੇ ਪਤਾਲ ਵੀ ਬਣ ਜਾਣਾ। ਹਰੇਕ ਜਗ੍ਹਾ ਤੇ ਉਹਦਾ ਪੂਰਨ ਤੌਰ ਤੇ ਭੰਡਾਰ ਵੀ ਹੈ ਤੇ ਉਹਦਾ ਆਸਣ ਵੀ ਹੈ। ਜੋ ਕਿਛ ਪਾਇਆ ਸੋ ਏਕਾ ਵਾਰ। ਧਰਤੀ ਦੇ ਵਿੱਚ ਉਪਜਾਊ ਸ਼ਕਤੀ ਪਾਤੀ, ਦੁਬਾਰਾ ਚਾਰਜ ਕਰਨ ਦੀ ਲੋੜ ਨਹੀਂ। ਪਾਣੀ ਦੇ ਵਿੱਚ ਜਾਨ ਪਾਤੀ, ਦੁਬਾਰਾ ਰਿਚਾਰਜ ਕਰਨ ਦੀ ਲੋੜ ਨਹੀਂ। ਹਵਾ ਦੇ ਵਿੱਚ ਗੈਸਾਂ ਛੱਡਤੀਆਂ, ਜਿੰਨੀਆਂ ਮਰਜ਼ੀ ਵਰਤੀ ਜਾਓ, ਦੁਬਾਰਾ ਰਿਚਾਰਜ ਕਰਨ ਦੀ ਲੋੜ ਨਹੀਂ। ਅੱਗ ਦੇ ਵਿੱਚ ਸੇਕ ਪਾਤਾ, ਜਿੰਨੀ ਮਰਜ਼ੀ ਅੱਗ ਵਰਤੀ ਜਾਓ, ਦੁਬਾਰਾ ਰਿਚਾਰਜ ਕਰਨ ਦੀ ਲੋੜ ਨਹੀਂ। ਆ ਖਾਲੀ ਥਾਂ ਛੱਡਤਾ, ਜਿੰਨਾ ਮਰਜ਼ੀ ਭਰ ਲਓ, ਇਹਦੇ ਵਿੱਚ ਜਿੰਨੇ ਮਰਜ਼ੀ ਤੁਸੀਂ ਸਮਾਨ ਲਿਆ ਕੇ ਕੋਠੀਆਂ ਪਾ ਲਓ, ਜਿੰਨਾ ਮਰਜ਼ੀ ਕਰ ਲਓ, ਇਹ ਦੁਬਾਰਾ ਥਾਂ ਖੁੱਲ੍ਹਾ ਕਰਨ ਵਾਸਤੇ ਕੁਛ ਕਰਨ ਦੀ ਲੋੜ ਨਹੀਂ, ਭਾਵ ਸਪੇਸ ਦੁਬਾਰਾ ਕਰਨ ਦੀ ਲੋੜ ਨਹੀਂ। ਜੋ ਕਿਛ ਪਾਇਆ ਸੋ ਏਕਾ ਵਾਰ। ਇਹ ਮੇਰੇ ਪਰਮਾਤਮਾ ਗੁਰੂ ਕਹਿੰਦੇ ਨੇ, ਉਸ ਅਕਾਲ ਪੁਰਖ ਜੋ ਅਟਲ ਹੁਕਮ ਸਿਧਾਂਤ ਰੂਪੀ ਨਿਯਮ ਜਿਹੜਾ ਸੈਭੰ ਆਪਣੇ ਆਪ ਬਣਿਆ ਹੋਇਆ, ਪਰਮਾਤਮਾ ਕਹੀਏ ਅਸੀਂ, ਹੁਕਮ ਕਹੀਏ, ਨਿਯਮ ਕਹੀਏ, ਨਾਮ ਕਹੀਏ, ਉਹਦੇ ਵਿੱਚ, ਉਹਦੇ ਰਾਹੀਂ ਇੰਨਾ ਕੁਛ ਬਣਿਆ। ਕਰ ਕਰ ਵੇਖੈ ਸਿਰਜਣਹਾਰ। ਕਰ ਕਰ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ। ਸ੍ਰਿਸ਼ਟੀ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਰੰਗੀ ਰੰਗੀ ਭਾਂਤੀ ਜਿਨਸੀ ਮਾਇਆ ਜਿਨੋ ਪਾਈ। ਸਾਰੇ ਤਰ੍ਹਾਂ ਦੇ ਜੀਵ ਜੰਤੂ, ਪਹਾੜ, ਜਿੰਨੇ ਵੀ ਕੁਛ ਨੇ, ਸਾਰਿਆਂ ਨੂੰ ਪੈਦਾ ਕਰਨ ਵਾਲਾ ਵੀ ਉਹੀ ਹੈ ਤੇ ਉਹਨਾਂ ਦੀ ਵੇਖੈ, ਵੇਖੈ ਦਾ ਭਾਵ ਹੁੰਦਾ ਸਾਂਭ ਸੰਭਾਲ ਕਰਨ ਵਾਲਾ ਵੀ ਉਹੀ ਹੈ। ਮਾਰੈ ਰਾਖੈ ਏਕੋ ਆਪ। ਕੱਲ੍ਹ ਆਪਾਂ ਪੌੜੀ ਦੇ ਵਿੱਚ ਪੜ੍ਹਿਆ ਸੀ ਨਾ ਵੀ ਤਿੰਨ ਮੰਨੇ ਜਾਂਦੇ ਨੇ, ਵੀ ਤਿੰਨ ਤਿੰਨ ਹੋਏ ਨੇ, ਬ੍ਰਹਮਾ, ਵਿਸ਼ਨੂੰ, ਸ਼ਿਵ ਜੀ, ਵੀ ਇਹ ਕੋਈ ਪੈਦਾ ਕਰਦਾ, ਕੋਈ ਰੋਟੀ ਦਿੰਦਾ, ਕੋਈ ਖਤਮ ਕਰਦਾ, ਇਦਾਂ ਦਾ ਕੁਛ ਨਹੀਂ। ਮਾਰੈ ਰਾਖੈ ਏਕੋ ਆਪ। ਕੱਲ੍ਹ ਆਪਾਂ ਇਹਨੂੰ ਕਲੀਅਰ ਕਰ ਚੁੱਕੇ ਹਾਂ। ਜੇ ਕਿਸੇ ਨੇ ਪੁਰਾਣੀ ਵੀਡੀਓ ਸੁਣਨੀ ਹੋਈ ਤਾਂ ਤੁਸੀਂ 30ਵੀਂ ਵੀਡੀਓ ਜਿਹੜੀ ਉਹ ਸੁਣ ਸਕਦੇ ਹੋ ਵੀ ਮਾਤਾ ਮਾਈ ਦੇ ਪੁੱਤਰ ਕਿਹੜੇ ਹੁੰਦੇ ਨੇ।
ਨਾਨਕ ਸੱਚੇ ਕੀ ਸਾਚੀ ਕਾਰ। ਹੇ ਭਾਈ, ਨਾਨਕ ਸੰਬੋਧਨ ਵਾਚਨ ਹੈ। ਜਿੱਥੇ ਵੀ ਨਾਨਕ ਸਿਹਾਰੀ ਤੋਂ ਬਿਨਾਂ, ਔਂਕੜ ਤੋਂ ਬਿਨਾਂ ਆਉਂਦਾ ਹੈ, ਉਹਨੂੰ ਵੱਖਰਾ ਬੋਲਣਾ ਹੁੰਦਾ, ਨਾਨਕ ਸੱਚੇ ਕੀ ਸਾਚੀ ਕਾਰ। ਤੇ ਜੇ ਅਸੀਂ ਐਂ ਪੜ੍ਹਾਂਗੇ ਨਾਨਕ ਸੱਚੇ ਕੀ ਸਾਚੀ ਕਾਰ, ਇਦਾਂ ਨਹੀਂ ਬਣਦਾ ਪਾਠ। ਸੋ ਗੁਰਮੁਖ ਪਿਆਰਿਓ, ਇਹ ਉਸ ਨਿਯਮ ਸਿਧਾਂਤ ਰੂਪ ਸੱਚ ਦੀ ਜਿਹੜੀ ਸੱਚੀ ਕਾਰ ਹੈ, ਭਾਵ ਉਹਦੀ ਜਿਹੜੀ ਕਿਰਤ ਹੈ, ਉਹਦੀ ਦੇਖ ਰੇਖ ਹੈ, ਉਹ ਹਰ ਭਵਨ ਦੇ ਉੱਤੇ ਹੈ, ਹਰ ਜਗ੍ਹਾ ਦੇ ਉੱਤੇ ਹੈ। ਕੋਈ ਸਪੈਸ਼ਲ ਜਗ੍ਹਾ ਨਹੀਂ ਹੈ ਜਿੱਥੇ ਉਹ ਰਹਿੰਦਾ, ਕੋਈ ਇਹੋ ਜਿਹੀ ਜਗ੍ਹਾ ਨਹੀਂ ਜਿੱਥੇ ਉਹ ਨਾ ਰਹਿੰਦਾ ਹੋਵੇ। ਭਾਵ ਹਰ ਜਗ੍ਹਾ ਤੇ ਜੋ ਕੁਛ ਬਣਾਤਾ ਇੱਕ ਵਾਰੀ ਕਰਤਾ, ਜੋ ਕੁਛ ਪਾਇਆ ਸੋ ਇੱਕਾ ਵਾਰ, ਦੁਬਾਰਾ ਰਿਚਾਰਜ ਕਰਨ ਦੀ ਪੰਜੇ ਤੱਤਾਂ ਦੀ, ਨਾ ਪੰਜ ਤੱਤ ਮਰਦੇ ਐ ਤੇ ਪੰਜੇ ਤੱਤਾਂ ਦਾ ਸਾਡਾ ਸਰੀਰ ਹੈ ਤੇ ਨਾ ਸਾਡਾ ਸਰੀਰ ਮਰਦਾ ਹੈ, ਨਾ ਕਿਛ ਜਨਮੈ ਨਾ ਕਿਛ ਮਰੈ, ਆਪਨ ਚਲਤ ਆਪ ਹੀ ਕਰੈ। ਐਸੇ ਪਰਮਾਤਮਾ ਨੂੰ, ਐਸੇ ਅਕਾਲ ਪੁਰਖ ਨੂੰ ਆਦੇਸ਼ ਕਰੋ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਜਿਹੜਾ ਮੁੱਢ ਤੋਂ ਹੈ, ਜਿਹੜਾ ਸ੍ਰਿਸ਼ਟੀ ਤੋਂ ਪਹਿਲਾਂ ਵੀ ਸੀ, ਜਿਹੜਾ ਅੱਜ ਵੀ ਹੈ, ਜਿਹਦਾ ਕੋਈ ਅੰਤ ਨਹੀਂ ਹੈ, ਜਿਹਦੀ ਕੋਈ ਆਵਾਜ਼ ਨਹੀਂ, ਜਿਹਦਾ ਕੋਈ ਰੰਗ ਨਹੀਂ। ਰੰਗ ਨਾ ਰੂਪ ਨਾ ਰੇਖ ਤਿਸ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜੇ ਹੋਵੈ ਸੁਪਰਸੰਨ। ਸੋ ਐਸੇ ਅਕਾਲ ਪੁਰਖ ਵਾਹਿਗੁਰੂ ਨੂੰ ਗੁਰੂ ਸਾਹਿਬ ਕਹਿੰਦੇ, ਜੋਗੀ ਆਦੇਸ਼ ਕਰਨੀ ਕਰ, ਤਾਂ ਹੀ ਤੇਰਾ ਭਲਾ ਹੈ ਔਰ ਤੇਰੇ ਨਾਲ ਹੋਰ ਵੀ ਅਨੇਕਾਂ ਤਰ ਜਾਣਗੇ, ਤੂੰ ਵੀ ਤਰ ਜਾਵੇਂਗਾ। ਤੇ ਬਾਕੀ ਚੱਕਰਾਂ ਦੇ ਵਿੱਚੋਂ ਗੁਰਬਾਣੀ ਸਾਨੂੰ ਕੱਢਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।